ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰੇਗਾ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਰਪੋਰੇਟ ਘਰਾਣਿਆਂ ਦਾ ਮੋਦੀ ਯਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਨਵਾਂ ਬਿਜਲੀ ਸੋਧ ਐਕਟ ਰੱਦ ਕਰੋ, ਨਰੇਗਾ ਕਾਨੂੰਨ ਬਹਾਲ ਕਰੋ।
ਅੱਗੇ ਉਹਨੂੰ ਫੇਰ ਦਿੱਤਾ ਜਾਊਗਾ। ਭਲੀ ਭਾਂਤ ਕਿਸੇ ਗੱਲ ਤੇ ਆ ਜਾਓ। ਤੇ ਦੂਜੇ ਪਾਸੇ ਜਿਹੜਾ ਇੱਕ ਮੱਕੜੀ ਦੀ ਤਰ੍ਹਾਂ ਸਰਕਾਰ ਨੇ ਜਾਲ ਬੁਣਿਆ ਹੋਇਆ, ਜਿਹੜਾ ਬਿਜਲੀ ਸੋਧ ਦੀ ਥਾਂ ਤੇ ਮੈਂ ਇਹਨੂੰ ਮਾਰੂ ਇੱਕ ਕਾਨੂੰਨ ਜਿਹੜੀ ਸਰਕਾਰ ਲੈ ਕੇ ਆਈ ਆ।
ਸੰਘਰਸ਼ੀਲ ਲੋਕੋ, ਅੱਜ ਦੇ ਇਸ ਇਕੱਠ ਨੇ ਇੱਕ ਉਮੀਦ ਬੰਨੀ ਆ ਕਿ ਹੁਣ ਕਿਸਾਨ ਅੰਦੋਲਨ ਨਾਲੋਂ ਵੀ ਵੱਡਾ ਅੰਦੋਲਨ ਜਿਹੜਾ ਸ਼ੁਰੂ ਹੋਣ ਜਾ ਰਿਹਾ, ਤੇ ਇਸ ਅੰਦੋਲਨ ਵਿੱਚ ਸਿਰਫ ਕਿਸਾਨ ਨਹੀਂ ਹੋਣਗੇ, ਇਸ ਅੰਦੋਲਨ ਵਿੱਚ ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਨੌਜਵਾਨ, ਉਹ ਸਾਰੇ ਤਬਕੇ ਹੋਣਗੇ ਜਿਹੜੇ ਇੱਥੇ ਲੁੱਟੇ ਜਾ ਰਹੇ ਆ, ਦੱਬੇ ਜਾ ਰਹੇ ਆ, ਕੁਚਲੇ ਜਾ ਰਹੇ ਆ, ਜਿਨ੍ਹਾਂ ਦੇ ਅਧਿਕਾਰ ਜਿਹੜੇ ਉਹਨਾਂ ਨੇ ਸੰਘਰਸ਼ਾਂ ਨਾਲ ਕਾਨੂੰਨ ਬਣਵਾਏ ਸੀ, ਉਹ ਅਧਿਕਾਰ ਲਗਾਤਾਰ ਖੋਏ ਜਾ ਰਹੇ ਆ, ਸੁੱਖ ਸਹੂਲਤਾਂ ਤੇ ਲਗਾਤਾਰ ਕੱਟ ਲਾਇਆ ਜਾ ਰਿਹਾ, ਜੀਣਾ ਦੁੱਭਰ ਕੀਤਾ ਜਾ ਰਿਹਾ। ਉਹ ਸਾਰੇ ਲੁੱਟੇ ਜਾਣ ਵਾਲੇ ਤਬਕੇ ਅੱਜ ਜਿਹੜੇ ਉਹ ਸਾਰੇ ਇਕੱਠੇ ਹੋ ਰਹੇ ਆ। ਅੱਜ ਪੂਰੇ ਪੰਜਾਬ ਭਰ ਵਿੱਚ, ਸਾਰੇ ਜ਼ਿਲ੍ਹਿਆਂ ਵਿੱਚ ਮਜ਼ਦੂਰ ਕਿਸਾਨ ਦੀ ਜਿਹੜੀ ਜੋਟੀ ਬਣਨੀ ਜਿਹੜੀ ਸ਼ੁਰੂ ਹੋ ਗਈ ਆ। ਇਹ ਅੱਜ ਜਿਹੜਾ ਇਸ ਇਕੱਠ ਨੇ ਜਿਹੜਾ ਇੱਕ ਉਮੀਦ ਬੰਨੀ ਆ ਕਿ ਹੁਣ ਇਹ ਆਪਾਂ ਨੂੰ ਧਰਮਾਂ ਦੇ ਨਾਂ ਤੇ, ਜਾਤਾਂ ਪਾਤਾਂ ਦੇ ਵਿਤਕਰੇ ਦੇ ਨਾਂ ਤੇ ਤੇ ਹੋਰ ਜਿਹੜੇ ਇਹ ਨਸ਼ਿਆਂ ਜਾਂ ਗੁੰਡਾਗਰਦੀ ਦੇ ਨਾਂ ਤੇ ਸਾਡੇ ਵਿੱਚ ਪਾੜ ਨਹੀਂ ਪਾ ਸਕਣਗੇ। ਅੱਜ ਇਹ ਇਕੱਠ ਨੇ ਸਾਬਤ ਕਰਤਾ ਕਿ ਲੋਕ ਆਪਦਾ ਦੁਸ਼ਮਣ ਪਛਾਣਨਾ ਜਿਹੜਾ ਉਹ ਸ਼ੁਰੂ ਕਰ ਚੁੱਕੇ ਆ। ਦੁਸ਼ਮਣ ਕੌਣ ਆ? ਦੁਸ਼ਮਣ ਕਾਰਪੋਰੇਟ ਘਰਾਣਿਆਂ ਦੀ ਦਲਾਲ ਬਣੀਆਂ ਇਹ ਸਾਰੀਆਂ ਸਰਕਾਰਾਂ, ਜਿਨ੍ਹਾਂ ਨੂੰ ਆਪਾਂ ਜਿਹੜੇ ਹਰ ਪੰਜਾਂ ਸਾਲਾਂ ਬਾਅਦ ਨਾਂ ਦੀ ਲੱਗੀ ਸ਼ਾਹੀ ਦਿਖਾ ਦਿੰਦੇ ਆ ਤੁਹਾਨੂੰ ਕਿ ਦੇਖੋ ਤੁਹਾਡੇ ਨਾਂ ਦੀ ਨਿਸ਼ਾਨੀ ਲੱਗੀ ਆ, ਤੁਸੀਂ ਸਾਨੂੰ ਚੁਣਿਆ, ਅਸੀਂ ਤੁਹਾਡੇ ਆ। ਇਹ ਜਿਹੜੇ ਕਹਿੰਦੇ ਆ ਕਿ ਅਸੀਂ ਅਸੀਂ ਤੁਹਾਡੇ ਆ, ਉਹਨਾਂ ਨੇ ਫਿਰ ਹਮੇਸ਼ਾ ਜਿਹੜੇ ਆਪਾਂ ਨੂੰ ਲੁੱਟਿਆ, ਨਵੇਂ ਨਾਮ ਬਦਲ ਕੇ ਆਉਂਦੇ ਆ। ਜੇ ਕਦੇ ਕਹਿੰਦੇ ਆ ਅਕਾਲੀ ਆ ਅਸੀਂ, ਕਦੇ ਕਹਿੰਦੇ ਕਾਂਗਰਸੀ ਆ, ਅਸੀਂ ਬੀਜੇਪੀ, ਆਮ ਆਦਮੀ ਪਾਰਟੀ, ਇਹ ਸਾਰੇ ਜਿਹੜੇ ਜਿਵੇਂ ਨਾਰਾ ਬਣਾਇਆ ਸੀ ਸੰਘਰਸ਼ਾਂ ਨੇ, ਚਿੱਟੇ ਬਗਲੇ ਨੀਲੇ ਮੋਰ, ਆ ਵੀ ਚੋਰ ਉਹ ਵੀ ਚੋਰ, ਇਹ ਸਾਰੇ ਚੋਰ ਆ। ਇਹਨਾਂ ਨੇ ਹਮੇਸ਼ਾ ਆਪਾਂ ਨੂੰ ਲੁੱਟਿਆ, ਕੁਚਲਿਆ, ਦੱਬਿਆ ਤੇ ਅੱਜ ਦੇ ਸੰਘਰਸ਼ ਨੇ ਇਹ ਸਾਫ਼ ਕਰਤਾ ਕਿ ਲੋਕ ਆਪਦੇ ਦੁਸ਼ਮਣ ਪਛਾਣਨਾ ਜਾਣ ਗਏ ਆ। ਇਹ ਗਿਰਜਾਂ ਜਿਹੜੀਆਂ ਵੋਟਾਂ ਦੇ ਨਾਂ ਤੇ ਆਉਂਦੀਆਂ ਤੇ ਉਹਨਾਂ ਦੇ ਜਿ- ਜਿਨ੍ਹਾਂ ਦੇ ਦਲਾਲ ਹੈ ਕਾਰਪੋਰੇਟ ਘਰਾਣੇ ਤੇ ਉਹਨਾਂ ਦਾ ਪਿਓ ਸਾਮਰਾਜਵਾਦ, ਜਿਹੜਾ ਸ਼੍ਰੀ ਭਗਤ ਸਿੰਘ ਹੋਰਾਂ ਦਾ ਨਾਅਰਾ ਵੀ ਸੀ ਵੀ ਇੱਕ ਦੇਸ਼ ਦੂਜੇ ਦੇਸ਼ ਨੂੰ ਜਦੋਂ ਲੁੱਟਦਾ ਉਹਨੂੰ ਸਾਮਰਾਜਵਾਦ ਕਹਿੰਦੇ ਆ। ਤੇ ਅੱਜ ਜਦੋਂ ਆਪਾਂ ਦੇਖਦੇ ਆ ਵੀ ਇੱਥੇ ਸਾਮਰਾਜੀ ਦੇਸ਼ਾਂ ਦੇ ਇਸ਼ਾਰਿਆਂ ਤੇ ਨੀਤੀਆਂ ਬਦਲੀਆਂ ਜਾਂਦੀਆਂ, ਸਾਮਰਾਜੀ ਦੇਸ਼ ਚਾਹੁੰਦੇ ਆ ਕਿ ਕਿੱਥੇ ਰੁਜ਼ਗਾਰ ਹੋਊਗਾ, ਕਿੱਥੇ ਨਹੀਂ ਹੋਊਗਾ, ਲੋਕਾਂ ਨੂੰ ਰੁਜ਼ਗਾਰ ਦੇਣਾ ਕਿ ਨਹੀਂ ਦੇਣਾ, ਸਰਕਾਰੀ ਸਕੂਲ ਬੰਦ ਕਰਨੇ ਕਿ ਛੱਡਣੇ ਆ। ਜਿਵੇਂ ਇਹਨਾਂ ਨੇ ਸਿੱਖਿਆ ਨੀਤੀ ਲੈ ਕੇ ਆਂਦੀ ਵੀ ਕੋਈ ਸਰਕਾਰੀ ਸਕੂਲ ਕਾਲਜ ਨਹੀਂ ਰਹਿਣ ਦੇਣਾ। ਸਿੱਖਿਆ ਇੱਥੇ ਜਿਹੜੀ ਲੱਖਾਂ ਕਰੋੜਾਂ ਰੁਪਈਆ ਨਾਲ ਹੋਊਗੀ, ਉਹ ਕੌਣ ਦੇਊਗਾ? ਕਾਰਪੋਰੇਟ ਘਰਾਣਿਆਂ ਦੇ ਯੂਨੀਵਰਸਿਟੀਆਂ ਦੇਣਗੀਆਂ, ਬਾਹਰਲੇ ਮੁਲਕਾਂ ਦੀਆਂ ਯੂਨੀਵਰਸਿਟੀਆਂ ਦੇ ਖੁੱਲਣਗੀਆਂ, ਉਹ ਸਿੱਖਿਆ ਦੇਣਗੀਆਂ। ਤੇ ਇੱਥੇ ਰੁਜ਼ਗਾਰ, ਇੱਥੇ ਜਿਹੜੇ ਕਿਸਾਨਾਂ ਨੂੰ ਲੱਗਦਾ ਨਾ ਮਜ਼ਦੂਰਾਂ ਨੂੰ ਕਣਕ ਦੇਣਦੀ ਹੈ ਸਰਕਾਰ, ਇਹ ਭੁਲੇਖਾ ਪਾਇਆ ਜਾਂਦਾ। ਇਸ ਕਰਕੇ ਮਜ਼ਦੂਰ ਤਾਂ ਸ਼ਾਇਦ ਸੌਖੇ ਹੁੰਦੇ ਆ ਤੇ ਮਜ਼ਦੂਰਾਂ ਨੂੰ ਇਹ ਭੁਲੇਖਾ ਪਾਇਆ ਜਾਂਦਾ ਵੀ ਕਿਸਾਨਾਂ ਦੀ ਤਾਂ ਸਰਕਾਰ ਚੱਲਦੀ ਹੈ, ਸਰਕਾਰ ਸੁਣ ਲੈਂਦੀ ਆ। ਇਹ ਜਿਹੜੇ ਭੁਲੇਖੇ ਪਾਏ ਜਾਂਦੇ ਆ, ਇਹ ਸਾਰੇ ਭੁਲੇਖੇ ਜਿਹੜੇ ਹੁਣ ਦੂਰ ਹੋਣੇ ਆ। ਜਿੰਨੇ ਵੀ ਕਾਨੂੰਨ ਲਿਆਂਦੇ ਗਏ ਆ, ਉਹ ਸਾਰੇ ਕਾਰਪੋਰੇਟਾਂ ਨੂੰ ਖੁਸ਼ ਕਰਨ ਲਈ ਲਿਆਂਦੇ ਗਏ ਆ। ਬਿਜਲੀ ਬਿੱਲ ਜਿਹੜਾ ਉਹ ਪ੍ਰਾਈਵੇਟ ਕਰਨ ਲਈ ਲਿਆਂਦਾ ਗਿਆ ਇੱਥੇ ਅਦਾਰਿਆਂ ਨੂੰ। ਇੱਥੇ ਸਾਰਾ ਕੁਝ ਬਿਜਲੀ ਬਿੱਲ, ਬੀਜ ਬਿੱਲ, ਸਾਰਾ ਕੁਝ ਸਾਮਰਾਜੀ ਕੰਪਨੀਆਂ ਦੇ ਇਸ਼ਾਰੇ ਤੇ ਹੋ ਰਿਹਾ। ਅੱਜ ਆਪਾਂ ਨੂੰ ਆਪਦੇ ਦੁਸ਼ਮਣ ਨੂੰ ਪਛਾਣਨ ਦੀ ਲੋੜ ਆ, ਆਪਸੀ ਮਨ ਮੁਟਾਵਾਂ ਨੂੰ ਖਤਮ ਕਰਕੇ ਇੱਕ ਵੱਡਾ ਅੰਦੋਲਨ ਖੜਾ ਕਰਨ ਦੀ ਲੋੜ ਆ, ਤਾਂ ਕਿ ਆਪਾਂ ਇੱਕ ਇਹੋ ਜਿਹਾ ਪ੍ਰਬੰਧ ਉਸਾਰ ਸਕੀਏ ਜਿਨ੍ਹਾਂ ਤੋਂ ਆਪਾਂ ਨੂੰ ਗਿਰਜਾਂ ਤੋਂ ਝਾਕ ਕਰਨੀ ਨਾ ਪਵੇ ਵੀ ਇਹਨਾਂ ਨੂੰ ਵੋਟਾਂ ਪਾ ਕੇ ਦੇਖ ਲਈਏ, ਉਹਨਾਂ ਨੂੰ ਪਾ ਕੇ ਦੇਖ ਲਈਏ। ਇਹੋ ਜਿਹਾ ਸਮਾਜ ਬਣਾਈਏ ਜਿੱਥੇ ਇਹਨਾਂ ਗਿਰਜਾਂ ਦੀ ਲੋੜ ਨਾ ਰਵੇ ਤੇ ਆਪਾਂ ਆਪਣੇ ਇਹ ਹਰੇ ਲਾਲ ਝੰਡਿਆਂ ਨਾਲ ਜਿਹੜਾ ਇੱਕ ਸਮਾਜ ਬਣਾਈਏ, ਇੱਕ ਇਨਕਲਾਬ ਕਰੀਏ, ਤਾਂ ਕਿ ਆਪਾਂ ਇੱਥੇ ਰਹਿਣ ਰਹਿਣ ਯੋਗ ਸਮਾਜ ਬਣਾ ਸਕੀਏ। ਸਮਾਂ ਦਿੱਤਾ, ਧੰਨਵਾਦ।
ਸੋ ਮੈਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਸੁਬਾਹ ਦਾ ਕਿਹਾ। ਸਮਾਂ ਚਾਰ ਮਿੰਟ।
ਸਾਥੀਓ, ਸਾਰਾ ਕੁਝ ਸਾਥੀ ਬੋਲ ਹੀ ਗਏ ਆ। ਮੈਂ ਇੱਕ ਬੇਨਤੀ ਕਰਦਾ, ਜਿੰਨੇ ਮੇਰੀਆਂ ਭੈਣਾਂ ਇੰਨੀ ਠੰਡ 'ਚ ਨਰੇਗਾ ਵਾਲੀਆਂ ਮਜ਼ਦੂਰ ਆਈਆਂ, ਮੈਂ ਮੇਰੇ ਕਿਸਾਨਾਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਆਪਣੇ ਘਰਾਂ ਵਾਲੀਆਂ ਵੀ ਲਿਆਇਆ ਕਰੋ। ਜੇ ਜਿੱਤ ਜਿੱਤਣੀ ਆ ਤਾਂ ਇਹ ਵੀ ਨਹੀਂ ਨਰੇਗਾ ਲਈ ਨਰੇਗਾ ਮਜ਼ਦੂਰ ਹੀ ਸੱਦ ਲਓ। ਮੈਂ ਪੂਰੀ ਵਾਰ ਫਿਰ ਸਾਥੀਆਂ ਨੂੰ ਕਹਿਣਾ, ਜੇ ਸਾਰੇ ਲੜਾਂਗੇ ਤੇ ਜਿੱਤ ਜਿੱਤਾਂਗੇ, ਇਹ ਨਹੀਂ ਕਿ ਜੇ ਮਜ਼ਦੂਰ ਹੀ ਆਏ ਆ ਜਾਣ। ਦੂਸਰੀ ਮੇਰੀ ਬੇਨਤੀ ਆ, ਜਿਵੇਂ ਮੋਦੀ ਸਰਕਾਰ ਕਹਿੰਦੀ ਨਾ ਅਸੀਂ ਨਰੇਗਾ ਦਾ ਕਾਨੂੰਨ ਬੰਦ ਕਰ ਦਿਆਂਗੇ, ਦੋ ਹਜ਼ਾਰ ਪੰਜ ਸਾਡੇ ਕਮਿਊਨਿਸਟਾਂ ਦੇ ਬਾਹਠ ਐਮਪੀ ਸੀਗੇ, ਨਾ ਤਾਂ ਬੀਜੇਪੀ ਦੀ ਸਰਕਾਰ ਬਣਦੀ ਸੀ ਤੇ ਨਾ ਕਾਂਗਰਸ ਦੀ ਸਰਕਾਰ ਬਣਦੀ ਸੀ। ਉਹ ਸਾਨੂੰ ਕਹਿੰਦੇ, ਕਾਮਰੇਡੋ, ਮਿਨਿਸਟਰੀਆਂ ਲੈ ਲਓ। ਅਸੀਂ ਕਿਹਾ, ਸਾਨੂੰ ਕੋਈ ਮਿਨਿਸਟਰੀ ਦੀ ਲੋੜ ਨਹੀਂ, ਤੁਸੀਂ ਨਰੇਗਾ ਦਾ ਕਾਨੂੰਨ ਬਣਾ ਦਿਓ, ਆਹ ਤਿੰਨ ਕਾਨੂੰਨ ਬਣਾ ਦਿਓ। ਇੱਕ ਤਾਂ ਆਰਟੀਆਈ ਪਾ ਕੇ ਜਿੱਥੇ ਮਰਜ਼ੀ ਕੋਈ ਜਾਣਕਾਰੀ ਲੈ ਲੈ ਸਕਦਾ, ਤੀਸਰਾ ਨਰੇਗਾ ਦਾ ਕਾਨੂੰਨ ਬਣਾ ਦਿਓ। ਉਦੋਂ ਸਾਡੇ ਲਾਲ ਝੰਡੇ ਨੇ ਕਾਨੂੰਨ ਬਣਾਇਆ। ਹੁਣ ਸਾਰੀਆਂ ਪਾਰਟੀਆਂ ਨੂੰ ਭਾਜੜਾਂ ਪੈ ਗਈਆਂ ਵੀ ਹੁਣ ਨਰੇਗਾ ਥੋੜੀ ਵੋਟ ਤਾਂ ਨਰੇਗਾ ਦੀ ਆ। ਹੁਣ ਮੇਰੇ ਭਰਾ, ਕਿਸਾਨ ਵੀ ਭੱਜਦੇ ਆ, ਅਕਾਲੀ ਵੀ ਭੱਜਦੇ ਆ ਤੇ ਕਾਂਗਰਸ ਵੀ ਭੱਜਦੇ ਆ ਤੇ ਝਾੜੂ ਵਾਲੇ ਵੀ ਭੱਜਦੇ ਆ। ਯਾਰੋ, ਹੈ ਕਮਾਲ ਦੀ ਗੱਲ ਆ, ਜਿੱਥੇ ਪਹਿਲਾਂ ਕਹਿੰਦੇ ਸੀ ਨਾ ਨਰੇਗਾ ਵਾਲੇ ਭੋਰਾ ਭੋਰਾ ਮਿੱਟੀ ਪਾਉਂਦੀਆਂ। ਉਹ ਯਾਰੋ, ਵਿਰੋਧ ਨਾ ਕਰੋ, ਉਹ ਸੜੋ, ਰੀਸ ਕਰੋ, ਸੜੋ ਨਾ। ਕੰਮ ਤਾਂ ਤੁਹਾਡੇ ਹੀ ਹੁੰਦੇ ਨਾ, ਸਾਰੇ ਕੱਸੀਆਂ ਨੇ ਤੁਹਾਡੇ ਹੀ ਪੱਟੀ ਦੇ ਆ। ਮੈਂ ਬੇਨਤੀ ਫੇਰ ਇਸੇ ਸਟੇਜ ਤੋਂ ਕਰਦਾ ਉਹਦੀਆਂ ਭੈਣਾਂ ਨੂੰ, ਨਰੇਗਾ ਵਾਲੀਆਂ ਨੂੰ, ਮਤ ਭੁੱਲ ਜਾ ਮੋਦੀ, ਮਤ ਭੁੱਲ ਜਾ ਭਗਵੰਤ ਮਾਨ ਦੀ ਸਰਕਾਰ, ਨਰੇਗਾ ਕਾਨੂੰਨ ਚਲਾ ਕੇ ਰਵਾਂਗੇ, ਬੜਾ ਸਾਨੂੰ ਕੁਰਬਾਨੀਆਂ ਦੇਣੀਆਂ ਪੈ ਜਾਣ। ਇਹ ਮੈਂ ਕਹਿੰਦਾ, ਬਹੁਤ ਬਹੁਤ ਧੰਨਵਾਦ ਸਾਥੀਆਂ ਦਾ। ਇੱਕ ਤੇਰੀ ਮੇਰੀ ਬੇਨਤੀ ਆ ਵੀ ਮੇਰੇ ਸਾਥੀਆਂ ਨੂੰ ਦੇਖੋ, ਇੱਕ ਤਾਂ ਸਾਡੇ ਮਾਸਟਰ ਸ਼ੋਕ ਕੌਂਸਲ ਜੀ, ਇੱਕ ਸਾਡੇ ਸਾਥੀ ਹਰਪਾਲ ਵਿਚਾਕੀ ਸੀ ਅੱਡੇ ਅੱਡੇ ਅੱਡੋ ਅੱਡ ਜੁਸ ਜਥੇਬੰਦੀਆਂ, ਇੱਕ ਸਾਡੇ ਬਲਕਾਰ ਸੋਤਾ ਜੀ, ਸਾਥੀ ਜਿਹੜੇ ਮੇਰੇ ਪਿੰਡਾਂ ਚੋਂ ਲੈ ਕੇ ਉਹ ਨਹੀਂ ਬੁਲਾਏ ਗਏ। ਐਦਾਂ ਨਾ ਕਰਿਆ ਕਰੋ, ਜੇ ਲੜਾਈ ਲੜਦੇ ਆ ਇਕੱਠੇ ਲੜੋ। ਮੈਂ ਹੁਣ ਵੀ ਮੇਰੇ ਗਲੀਆਂ ਭੈਣਾਂ ਨੂੰ ਯਕੀਨ ਦਿਵਾਉਣਾ, ਜਿੱਥੇ ਤੁਹਾਨੂੰ ਲੋੜ ਆ ਡਟ ਕੇ ਖੜਾਂਗੇ। ਨਰੇਗਾ ਕਾਨੂੰਨ ਬੰਦ ਹੋਣ ਨਹੀਂ ਦੇਵਾਂਗੇ, ਬੜਾ ਕੁਰਬਾਨੀਆਂ ਦੇਣੀਆਂ ਪੈ ਜਾਣ। ਜਿਹੜਾ ਸਾਡਾ ਬਾਰਾਂ ਦਾ ਪ੍ਰੋਗਰਾਮ ਆ, ਡਟ ਕੇ ਕਰਾਂਗੇ। ਇਹਨਾਂ ਕਹਿੰਦਾ ਬਹੁਤ ਬਹੁਤ ਧੰਨਵਾਦ ਤੁਹਾਡਾ।
ਕੇ ਗਏ ਆ। ਜਦੋਂ ਸੂਬੇ ਦੇ ਪ੍ਰਧਾਨ ਸਰਦਾਰ ਬਿੰਦਰ ਸਿੰਘ ਵਰਗੇ ਬੁਲਾਰੇ ਬੋਲ ਜਾਣ ਜਾਂ ਹੋਰ ਸਾਥੀ ਆ, ਇੱਥੇ ਮੇਰੇ ਸਾਥੀ ਸਰਦਾਰ ਰਵਿੰਦਰ ਸਿੰਘ ਜੀਤ ਸਿੰਘ ਵਾਲਾ ਬੈਠੇ ਆ, ਉਹਨਾਂ ਨੇ ਵਿਚਾਰ ਦੇਣੇ ਆ। ਇਸ ਕਰਕੇ ਮੁੱਦੇ ਬਾਰੇ ਬਹੁਤ ਕੁਝ ਬੋਲਿਆ ਗਿਆ, ਪਰ ਮੈਂ ਉਹਨਾਂ ਗੱਲਾਂ ਤੋਂ ਇੱਕ ਗੱਲ ਨੂੰ ਜ਼ਰੂਰ ਵੇਖਿਆ ਕਿ ਅਸੀਂ ਸਾਰੇ ਰਲ ਕੇ ਸਰਕਾਰੀ।
ਕੇਂਦਰੀ ਟ੍ਰੇਡ ਯੂਨੀਅਨ ਦੇ ਸੱਦੇ ਤੇ ਅੱਜ ਜਿੱਥੇ ਅਸੀਂ ਡਿਪਟੀ ਕਮਿਸ਼ਨਰ ਫਰੀਦਕੋਟ ਦੇ ਦਫ਼ਤਰ ਸਾਹਮਣੇ ਬਹੁਤ ਵੱਡੀ ਰੈਲੀ ਕਰ ਰਹੇ ਹਾਂ, ਇਸ ਤਰ੍ਹਾਂ ਦੇ ਵੱਡੇ ਵੱਡੇ ਇਕੱਠ ਅੱਜ ਦੇਸ਼ ਦੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਲੱਗ ਗਏ ਹੈ। ਮੈਂ ਵਧਾਈ ਦੇਣਾ ਚਾਹੁੰਦਾ ਸੰਯੁਕਤ ਕਿਸਾਨ ਮੋਰਚੇ ਨੂੰ ਤੇ ਦੇਸ਼ ਦੀਆਂ ਦਸ ਕੇਂਦਰੀ ਟ੍ਰੇਡ ਯੂਨੀਅਨ ਨੂੰ ਕਿ ਜਿਨ੍ਹਾਂ ਨੇ ਇਹ ਲੜਾਈ ਨਾ ਇਕੱਲੇ ਕਿਸਾਨਾਂ ਦੀ ਹੈ, ਨਾ ਲੜਾਈ ਇਕੱਲੇ ਮਜ਼ਦੂਰਾਂ ਦੀ ਹੈ, ਨਾ ਲੜਾਈ ਮੁਲਾਜ਼ਮਾਂ ਦੀ ਹੈ, ਨਾ ਪੈਨਸ਼ਨਾਂ ਦੀ ਹੈ। ਇੱਕ ਪਾਸੇ ਕਾਰਪੋਰੇਟ ਘਰਾਣੇ ਆ, ਅੰਬਾਨੀ ਤੇ ਅਡਾਨੀ ਆ, ਤੇ ਉਹ ਪਿੱਠ ਥਾਪੜਦੇ ਆ ਮੋਦੀ ਦੀ, ਉਹ ਪਿੱਠ ਥਾਪੜਦੇ ਆ ਪੰਜਾਬ ਦੀ ਸਰਕਾਰ ਦੀ, ਤੇ ਜਿਹੜੇ ਇੱਥੇ ਲੋਕਾਂ ਦੇ ਖਿਲਾਫ ਜਿਹੜੀਆਂ ਨੀਤੀਆਂ ਨੇ ਉਹ ਲੈ ਕੇ ਆਉਂਦੇ ਆ। ਸਾਡੇ ਜਦੋਂ ਵੀ ਕਿਤੇ ਕਿਰਤ ਦੇ ਧਿਰ ਦੀ ਸਰਕਾਰਾਂ ਦੇ ਵਿੱਚ ਨੁਮਾਇੰਦਗੀ ਪਈ, ਮਾੜਾ ਮੋਟਾ ਹਿੱਸਾ ਪਿਆ ਤਾਂ ਨਰੇਗਾ ਕਾਨੂੰਨ ਲਾਗੂ ਕਰਾਇਆ। ਤੇ ਇਹ ਨਰੇਗਾ ਕਾਨੂੰਨ ਜਿਹੜਾ ਇਹ ਸਰਕਾਰਾਂ ਨੂੰ ਚੁੱਭਦਾ ਸੀ ਬੜੇ ਸਾਲਾਂ ਦਾ, ਚੁੱਭਦਾ ਸੀ ਅੰਬਾਨੀਆਂ ਤੇ ਅਡਾਨੀਆਂ ਨੂੰ, ਤੇ ਹੁਣ ਇਹ ਸਰਕਾਰ ਨੇ ਪੱਟਾ ਖੇਡਿਆ। ਪੱਟਾ ਨਰੇਗਾ ਕਾਨੂੰਨ ਜਿਹੜਾ ਗਰੰਟੀ ਦਾ ਕਾਨੂੰਨ ਸੀ, ਉਹ ਗਰੰਟੀ ਦਾ ਕਾਨੂੰਨ ਨਹੀਂ ਰਿਹਾ। ਤੇ ਵਿੱਚ ਵਿਚਾਲੇ ਉਸ ਧਾਰਮਿਕ ਸ਼ਖਸੀਅਤ ਦਾ ਨਾਂ ਘਸੋੜਤਾ। ਅਸਲ ਵਿੱਚ ਇਸ ਸਕੀਮ ਤੋਂ ਭੱਜ ਰਹੇ ਆ, ਲਗਾਤਾਰ ਸਾਡੇ ਤੇ ਅਟੈਕ ਆ ਰਹੇ ਆ ਬਿਜਲੀ ਸੋਧ ਐਕਟ ਦੋ ਹਜ਼ਾਰ ਪੱਚੀ ਦੇ ਨਾਂ ਤੇ। ਕਿਵੇਂ ਬਿਜਲੀ ਨੂੰ ਪ੍ਰਾਈਵੇਟ ਕਰਕੇ ਕਿਵੇਂ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ ਹੈ। ਸਾਡੇ ਦੇਸ਼ ਦੇ ਸੰਘਰਸ਼ੀ ਲੋਕਾਂ ਨੇ ਉਨੱਤੀ ਕਿਰਤ ਕਾਨੂੰਨ ਬਣਾਏ। ਅਸੀਂ ਜਥੇਬੰਦੀਆਂ ਬਣਾ ਸਕਦੇ ਹਾਂ, ਅਸੀਂ ਰੈਲੀਆਂ ਕਰ ਸਕਦੇ ਹਾਂ, ਅਸੀਂ ਮੁਜ਼ਾਹਰੇ ਕਰ ਸਕਦੇ ਹਾਂ, ਅਸੀਂ ਹੜਤਾਲਾਂ ਕਰ ਸਕਦੇ ਹਾਂ। ਸਾਡੇ ਪੁਰਾਣੇ ਆਗੂਆਂ ਨੇ ਦੇਸ਼ ਪੱਧਰ ਤੇ ਅੱਠ ਘੰਟੇ ਕੰਮ ਦਿਹਾੜੀ ਕਰਾਈ, ਸਾਰੇ ਸੰਸਾਰ ਦੇ ਵਿੱਚ ਹੋਈ। ਪਰ ਅੱਜ ਕੀ ਵਾਪਰਿਆ ਹੈ ਕਿ ਲਗਾਤਾਰ ਉਹ ਕਿਰਤ ਕਾਨੂੰਨ ਉਨੱਤੀ ਖਤਮ ਕਰਕੇ ਚਾਰ ਲੇਬਰ ਕੋਡ ਬਣਾ ਦੇ। ਕਹਿਣਾ ਕੀ ਚਾਹੁੰਦੇ ਆ ਕਿ ਜੇ ਜਥੇਬੰਦੀ ਬਣਾਉਣੀ ਹੈ ਤਾਂ ਇੰਨੇ ਪਰਸੈਂਟ ਉਹਦੇ ਵਿੱਚ ਲੋਕ ਲਿਖ ਕੇ ਦੇਣਗੇ। ਹੜਤਾਲ ਕਿਵੇਂ ਹੋਣੀ ਹੈ ਪੰਜਾਹ ਪਰਸੈਂਟ ਤੇ ਉਣੰਜਾ ਪਰਸੈਂਟ ਦੀ ਜਿਹੜੀ ਗੱਲ ਹੈਗੀ ਹੈ। ਤੋ ਇਸ ਕਰਕੇ ਲੜਾਈ ਇਹ ਬਹੁਤ ਵੱਡੀ ਹੈ। ਇਹ ਅੱਜ ਦੇ ਧਰਨੇ ਨਾਲ ਦੀ ਨਾਲ ਸਾਨੂੰ ਬਾਰਾਂ ਫਰਵਰੀ ਦਾ ਵੀ ਇਹਨਾਂ ਸੰਯੁਕਤ ਕਿਸਾਨ ਕਿਸਾਨ ਮੋਰਚੇ ਦੇ ਵੱਲੋਂ, ਦੇਸ਼ ਦੀਆਂ ਦਸ ਕੇਂਦਰੀ ਟ੍ਰੇਡ ਯੂਨੀਅਨ ਦੇ ਵੱਲੋਂ ਜਿਹੜਾ ਬਾਰਾਂ ਫਰਵਰੀ ਦਾ ਹੜਤਾਲ ਦਾ ਸੱਦਾ ਦਿੱਤਾ, ਇਸ ਕਾਫਲੇ ਨੂੰ ਆਪਾਂ ਹੋਰ ਵੱਡਾ ਕਰੀਏ, ਹਰ ਅਦਾਰੇ ਵਿੱਚ ਇਸ ਨੂੰ ਕਾਮਯਾਬ ਬਣਾਈਏ। ਬਹੁਤ ਬਹੁਤ ਧੰਨਵਾਦ।
ਦੇ ਜਥੇਬੰਦੀਆਂ ਦੇ ਸੀਨੀਅਰ ਆਗੂ ਸਾਹਿਬਾਨ, ਅਤੇ ਵੱਡੀ ਗਿਣਤੀ ਵਿੱਚ ਪਹੁੰਚੇ ਮੇਰੇ ਜੁਝਾਰੂ ਸਾਥੀਓ ਅਤੇ ਵੱਡੀ ਗਿਣਤੀ ਵਿੱਚ ਪਹੁੰਚੀਆਂ ਮੇਰੀਆਂ ਸਤਿਕਾਰਯੋਗ ਭੈਣੋ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ ਦੋ ਬੇਨਤੀਆਂ ਕਰਾਂਗਾ, ਇੱਕ ਬਿਜਲੀ ਬਿੱਲ ਦੇ ਖਿਲਾਫ ਔਰ ਇੱਕ ਜਿਹੜਾ ਨਰੇਗਾ ਦਾ ਵੀ ਬੀ ਜੀ ਰਾਮ ਜੀ ਕਾਨੂੰਨ ਤੋਂ ਪਹਿਲਾਂ ਮੋਦੀ ਨੇ ਸਾਢੇ ਬਾਰਾਂ ਵਜੇ ਤੱਕ ਪਾਰਲੀਮੈਂਟ ਚਲਾ ਕੇ ਇਹਨਾਂ ਗਰੀਬਾਂ ਦੀ ਜਿਹੜੀ ਰੋਟੀ ਖੋਈ ਆ, ਮੈਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ। ਔਰ ਦੂਜਾ ਜਿਹੜਾ ਬਿਜਲੀ ਬਿੱਲ ਆ ਜਿਹੜਾ ਵੀਹ ਸੌ ਪੱਚੀ, ਜਿਹੜਾ ਸਾਡੇ ਨਾਲ ਦਿੱਲੀ ਦਾ ਮੋਰਚਾ ਜਿਹੜਾ ਉਦੋਂ ਜਿਹੜਾ ਸਾਡੇ ਨਾਲ ਸਮਝੌਤਾ ਹੋਇਆ ਸੀ ਲਾਗੂ ਨਹੀਂ ਕੀਤਾ ਜਾਊਗਾ, ਉਹਨੂੰ ਲਾਗੂ ਕੀਤਾ ਜਾ ਰਿਹਾ। ਸੀਡ ਬਿੱਲ ਜਿਹੜਾ ਵੀਹ ਸੌ ਪੱਚੀ ਔਰ ਜਿਹੜੇ ਚਾਰ ਲੇਬਰ ਕੋਡ ਲਿਆਂਦੇ ਜਾ ਰਹੇ ਹੋ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਦਾ ਏਟਕ ਜਥੇਬੰਦੀ ਵੱਲੋਂ ਧੰਨਵਾਦ ਕਰਦਾ ਹਾਂ, ਕੁੱਲ ਹਿੰਦ ਕਿਸਾਨ ਸਭਾ ਵੱਲੋਂ, ਏਟਕ ਵੱਲੋਂ ਤੇ ਮਨਰੇਗਾ ਮਜ਼ਦੂਰਾਂ ਦੀ ਜਥੇਬੰਦੀ ਵੱਲੋਂ। ਸਾਥੀਓ, ਅੱਜ ਸਾਰੇ ਦੇਸ਼ ਵਿੱਚ, ਪੂਰੇ ਇੰਡੀਆ ਵਿੱਚ ਡੀਸੀ ਦਫ਼ਤਰਾਂ ਅੱਗੇ ਇਸੇ ਤਰ੍ਹਾਂ ਦਾ ਰੌਣਕ ਮੇਲਾ ਲੱਗਿਆ ਹੈ। ਕਿਸਾਨ, ਮੁਲਾਜ਼ਮ, ਮਜ਼ਦੂਰ ਤੇ ਕੁੱਲ ਜਥੇਬੰਦੀਆਂ ਜਿੰਨੀਆਂ ਸੰਘਰਸ਼ ਕਰਨ ਵਾਲੀਆਂ ਜਥੇਬੰਦੀਆਂ ਅੱਜ ਮੈਦਾਨ 'ਚ ਹੈ। ਕਾਰਨ ਕੀ ਹੈ ਵੀ ਦੇਸ਼ ਦੇ ਹਾਲਾਤ ਬੜੇ ਗਲਤ ਪਾਸੇ ਨੂੰ ਲੈ ਕੇ ਜਾ ਰਹੀ ਹੈ ਜਿਹੜੀ ਸਰਕਾਰ ਹੈ, ਖਾਸ ਕਰਕੇ ਮੋਦੀ ਸਰਕਾਰ ਤੇ ਹੈ, ਕਿਉਂਕਿ ਉਹਨੇ ਆ ਪਿਛਲੇ ਦਿਨਾਂ 'ਚ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੋਇਆ ਸੰਸਦ ਦਾ, ਉਹਦੇ 'ਚ ਮਨਰੇਗਾ ਕਾਨੂੰਨ ਦਾ ਭੋਗ ਪਾਤਾ, ਜਿਹੜਾ ਵੀਹ ਸਾਲ ਪੁਰਾਣਾ ਕਾਨੂੰਨ ਸੀ, ਜਿਹੜਾ ਪੰਦਰਾਂ ਕਰੋੜ ਦੇਸ਼ ਦੇ ਗਰੀਬਾਂ ਨੂੰ ਰੋਟੀ ਦੇਣ ਦਾ ਇੱਕੋ ਇੱਕ ਸਾਧਨ ਸੀ। ਜਿਹੜੇ ਲੋਕ ਹਾਸ਼ੀਏ ਤੇ ਆ, ਜਿਹਨਾਂ ਕੋਲ ਰੁਜ਼ਗਾਰ ਦਾ ਸਾਧਨ ਹੀ ਕੋਈ ਨਹੀਂ, ਉਹਨਾਂ ਨੂੰ ਇੱਕ ਸਹਾਰਾ ਦਿੱਤਾ ਸੀਗਾ। ਭਾਵੇਂ ਸੌ ਦਿਨ ਦੇ ਕੰਮ ਦੀ ਗਰੰਟੀ ਸੀ, ਸੌ ਦਿਨ ਨਹੀਂ ਸੀ ਮਿਲਦਾ। ਆਪਣੇ ਪੰਜਾਬ 'ਚ ਔਸਤ ਪੈਂਤੀ ਦਿਨ ਸੀ, ਇੰਡੀਆ ਦੇ ਵਿੱਚ ਪੰਤਾਲੀ ਦਿਨ ਔਸਤ ਸੀਗੀ। ਪਰ ਇਹ ਸਿੱਧਾ ਕਾਨੂੰਨ ਜੇ ਉਹਨੂੰ ਡਾਇਰੈਕਟ ਖਤਮ ਕਰਦਾ, ਖਤਮ ਤਾਂ ਨਹੀਂ ਕਰਤਾ, ਪਰ ਉਹਦੀ ਥਾਂ ਤੇ ਇੱਕ ਨਵਾਂ ਕਾਨੂੰਨ ਕੱਢਿਆ। ਉਹ ਤਾਂ ਇਸ ਕਰਕੇ ਵੀ ਜੁੱਤੀਆਂ ਬਾਹਲੀਆਂ ਨਾ ਪੈਣ, ਰੌਲਾ ਨਾ ਪਵੇ, ਤੇ ਇਹ ਭੁਲੇਖਾ ਪਾਇਆ ਵੀ ਉਹ ਪਹਿਲਾ ਦਿਨ ਪਹਿਲਾਂ ਸੌ ਦਿਨ ਕੰਮ ਦੀ ਗਰੰਟੀ ਸੀ, ਮੈਂ ਇੱਕ ਸੌ ਪੱਚੀ ਦਿਨ ਦੀ ਦਿੰਦਾ, ਪਰ ਉਹ ਬਿਲਕੁਲ ਧੋਖਾ ਹੈ ਤੇ ਜੁਮਲਾ ਹੈ, ਕਿਉਂਕਿ ਜਿਹੜਾ ਨਵਾਂ ਕਾਨੂੰਨ ਉਹਦੀ ਥਾਂ ਤੇ ਲੈ ਕੇ ਆਂਦਾ ਇਹਨੇ ਮੋਦੀ ਨੇ, ਉਸ ਕਾਨੂੰਨ ਦੇ ਵਿੱਚ ਇੱਕ ਤਾਂ ਸੂਬਿਆਂ ਦੇ ਭਾਰ ਪਾਤਾ। ਅੱਗੇ ਸੂਬਿਆਂ ਦਾ ਹਿੱਸਾ ਸੌ ਮਗਰ ਦਸ ਸੀ, ਉਹ ਸੌ ਮਗਰ ਚਾਲੀ ਕਰਤਾ, ਆਪਦਾ ਹਿੱਸਾ ਘਟਾ ਲਿਆ, ਆਪਦਾ ਨੱਬੇ ਤੋਂ ਘਟਾ ਕੇ ਸੱਠ ਕਰ ਲਿਆ, ਸੂਬਿਆਂ ਦਾ ਦਸ ਤੋਂ ਵਧਾ ਕੇ ਚਾਲੀ ਕਰਤਾ।
ਦੂਜਾ ਕੰਮ ਕੀ ਕੀਤਾ ਹੈ ਵੀ ਅੱਗੇ ਮੰਗ ਦੇ ਹਿਸਾਬ ਨਾਲ ਕੰਮ ਮਿਲਦਾ ਸੀ, ਜੇ ਬਜਟ ਮੁੱਕ ਗਿਆ ਬਜਟ ਹੋਰ ਆ ਜਾਂਦਾ ਸੀ, ਪਰ ਹੁਣ ਇਸ ਨਵੇਂ ਕਾਨੂੰਨ ਦੇ ਵਿੱਚ ਮੋਦੀ ਨੇ ਸਾਰੀ ਪਾਵਰ ਆਪਦੇ ਹੱਥ 'ਚ ਰੱਖ ਲਈ। ਇਹਨੇ ਫੈਸਲਾ ਕਰਨਾ ਪੰਜਾਬ 'ਚ, ਹਰਿਆਣੇ 'ਚ, ਕਿਹੜੇ ਸੂਬੇ 'ਚ ਕਿੰਨਾ ਬਜਟ ਦੇਣਾ, ਕਿੰਨਾ ਕੰਮ ਚਲਾਉਣਾ, ਕਿੰਨਾ ਨਹੀਂ ਚਲਾਉਣਾ। ਤਾਂ ਇੱਕ ਸੌ ਪੱਚੀ ਦਿਨ ਦਾ ਬਿਲਕੁਲ ਜੁਮਲਾ ਹੈ, ਨਾ ਨੌ ਮਣ ਤੇਲ ਹੋਊ, ਨਾ ਰਾਧਾ ਨੱਚੋ। ਉਹਦੇ ਕਹਿਣ ਵਾਂਗੂ ਨਾ ਸੂਬਿਆਂ ਕੋਲ ਇੰਨਾ ਪੈਸਾ ਹੈ, ਨਾ ਇਹ ਸਕੀਮ ਚੱਲਣੀ ਹੈ। ਸੈਂਟਰ ਨੇ ਕਹਿ ਦੇਣਾ ਜੇ ਸੂਬੇ ਨਹੀਂ ਪਾਉਂਦੇ ਮੈਂ ਵੀ ਨਹੀਂ ਦਿੰਦਾ। ਤੇ ਇੱਕ ਤਰ੍ਹਾਂ ਦਾ ਗਰੀਬ ਗਰੀਬ ਲੋਕਾਂ ਦੀ ਥਾਲੀ 'ਚੋਂ ਰੋਟੀ ਚੱਕ ਲਈ ਮੋਦੀ ਨੇ। ਦੂਜਾ ਭਰਾਵੋ, ਜਿਹੜਾ ਬਿਜਲੀ ਸੋਧ ਐਕਟ ਹੈ, ਬਿਜਲੀ ਅੱਜ ਦੇਖੋ ਦੇਸ਼ 'ਚ ਨਿਗਾਹ ਮਾਰ ਕੇ ਵੇਖੋ, ਦੇਸ਼ ਦੇ ਬੰਦਰਗਾਹਾਂ, ਰੇਲਵੇ ਸਟੇਸ਼ਨ, ਖਣਿਜ, ਕੋਲੇ ਦੀਆਂ ਖਾਣਾਂ, ਵੱਡੇ ਕਾਰਖਾਨੇ, ਪੂਰੇ ਦੇਸ਼ ਵਿੱਚ ਨਿਗਾਹ ਮਾਰ ਕੇ ਵੇਖੋ। ਈਸਟ ਇੰਡੀਆ ਕੰਪਨੀ ਅੰਗਰੇਜ਼ਾਂ ਦੀ ਆਈ ਸੀ, ਉਹ ਉਹਨੇ ਵੀ ਈਸਟ ਇੰਡੀਆ ਕੰਪਨੀ ਨੇ ਵੀ ਇੰਨਾ ਕਬਜ਼ਾ ਨਹੀਂ ਸੀ ਕੀਤਾ, ਈਸਟ ਇੰਡੀਆ ਕੰਪਨੀ ਨੇ ਵੀ ਇੰਨਾ ਕਬਜ਼ਾ ਨਹੀਂ ਸੀ ਕੀਤਾ ਜਿੰਨਾ ਇਹਨਾਂ ਨੇ ਕਰ ਲਿਆ। ਦੇਸ਼ ਦੀ ਸਾਰੀ ਕੁੱਲ ਜਾਇਦਾਦ ਦੇ ਉੱਤੇ ਇਹਨਾਂ ਨੇ ਕਬਜ਼ਾ ਕਰ ਲਿਆ। ਤਾਂ ਇਹ ਹੁਣ ਦੇਸ਼ ਜਿਹੜਾ ਕੀ ਹੈ, ਉਹਨੇ ਇੰਤਜ਼ਾਮ ਮੋਦੀ ਨੇ ਇਹੋ ਜਿਹਾ ਕਰ ਲਿਆ ਹੈ ਵੀ ਹੁਣ ਅੱਗੇ ਲੋਕ ਅੱਕ ਜਾਂਦੇ ਸੀ, ਸਰਕਾਰ ਬਦਲ ਦਿੰਦੇ ਸੀ, ਵੀ ਹੁਣ ਸਰਕਾਰ ਬਦਲੀ ਨਾ ਜਾ ਸਕੇ ਲੋਕਾਂ ਕੋਲੋਂ। ਪੰਜ ਸਾਲ ਬਾਅਦ ਜਿਹੜਾ ਵੋਟ ਪਾ ਕੇ ਸਰਕਾਰ ਬਦਲਣ ਦਾ ਹੱਕ ਸੀਗਾ, ਮਾੜੀ ਸਰਕਾਰ ਨੂੰ ਰੱਦ ਕਰ ਦਿੰਦੇ ਸੀ, ਉਹ ਤੇ ਵੀ ਹੁਣ ਇਹੋ ਜਿਹਾ ਕਬਜ਼ਾ ਕਰ ਲਿਆ, ਸਰਕਾਰ ਬਦਲੀ ਨਹੀਂ ਜਾ ਸਕਦੀ। ਸੋ ਭਰਾਵੋ, ਲੜਾਈ ਬਹੁਤ ਵੱਡੀ ਹੈ। ਬਿਜਲੀ ਸੋਧ ਕਾਨੂੰਨ ਹੈ, ਮਨਰੇਗਾ ਹੈ, ਲੇਬਰ ਚਾਰ ਕੋਡ ਹੈ ਮਜ਼ਦੂਰਾਂ ਦੇ, ਉਹ ਮਜ਼ਦੂਰਾਂ ਤੋਂ ਹੜਤਾਲ ਦਾ ਹੱਕ ਵੀ ਖੋਹ ਰਿਹਾ। ਸੋ ਬਹੁਤ ਵੱਡੀ ਲੜਾਈ ਹੈ ਜਿਹੜੀ ਆਉਣ ਵਾਲੇ ਦਿਨਾਂ 'ਚ ਤੇਜ਼ ਹੋਣੀ ਹੈ। ਸੋ ਅੱਜ ਦਾ ਐਕਸ਼ਨ ਜਿਹੜਾ ਹੈ ਅਖੀਰ ਨਹੀਂ ਹੈਗਾ, ਇਹ ਸ਼ੁਰੂਆਤ ਹੈ। ਅਗਲੇ ਮਹੀਨੇ ਦੀ ਬਾਰਾਂ ਤਰੀਕ ਨੂੰ ਸਾਰੇ ਦੇਸ਼ 'ਚ ਹੜਤਾਲ ਹੋਣੀ ਹੈ, ਭਾਰਤ ਬੰਦ ਹੋਣਾ, ਬਹੁਤ ਵੱਡੀ ਹੜਤਾਲ ਹੋਣੀ ਹੈ। ਸੋ ਇੰਨੀਆਂ ਬੇਨਤੀਆਂ ਦੇ ਨਾਲ ਅੱਜ ਜਿੰਨੇ ਮੇਰੇ ਮਨਰੇਗਾ ਦੀਆਂ ਭੈਣਾਂ ਦੂਰ ਦੁਰਾਡੇ ਪਿੰਡਾਂ ਦੇ ਇੰਨੀ ਠੰਡ ਦੇ ਬਾਵਜੂਦ ਵੀ ਆਏ ਆ ਲੋਕ, ਕਿਸਾਨ ਆਏ ਆ, ਪੈਨਸ਼ਨਰ ਵੀਰ ਆਏ ਆ, ਏਟਕ ਦੇ ਝੰਡੇ ਥੱਲੇ ਬਹੁਤ ਵੱਡੀ ਗਿਣਤੀ 'ਚ ਸ਼ਾਮਲ ਹੋਏ ਆ ਇੱਥੇ ਡੀਸੀ ਦਫ਼ਤਰ ਆ ਗਏ, ਉਹਨਾਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦੇ ਆ ਤੇ ਆਉਣ ਵਾਲਾ ਆਉਣ ਵਾਲੀ ਲੜਾਈ ਵਾਸਤੇ ਤਿਆਰ ਰਹਿਣ ਦਾ ਸੱਦਾ ਦਿੰਦੇ ਆ। ਬਹੁਤ ਬਹੁਤ ਧੰਨਵਾਦ।
ਅੱਜ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ, ਸੀਡ ਬਿੱਲ ਵੀਹ ਸੌ ਪੱਚੀ, ਹਰ ਚਾਰੇ ਲੇਬਰ ਕੋਡ ਜਿਹੜੇ ਕਾਨੂੰਨ ਜਿਹੜੇ ਲਿਆਂਦੇ ਜਾ ਰਹੇ ਆ। ਇਸ ਤੋਂ ਪਹਿਲਾਂ ਜਿਹੜਾ ਵੀ ਬੀ ਰਾਮ ਜੀ ਨਰੇਗਾ ਦਾ ਜਿਹੜਾ ਕਾਨੂੰਨ ਲਿਆਂਦਾ ਗਿਆ, ਉਹਦੇ ਵਿਰੋਧ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਲ ਸਾਰੀਆਂ ਕਿਸਾਨ ਜਥੇਬੰਦੀਆਂ ਤੇ ਨਾਲ ਸਾਰੀਆਂ ਟ੍ਰੇਡ ਯੂਨੀਅਨ, ਨਰੇਗਾ ਤੇ ਸਾਰੀਆਂ ਮਜ਼ਦੂਰ ਜਥੇਬੰਦੀਆਂ ਵੱਲੋਂ ਵੱਡਾ ਇਕੱਠ ਕਰਕੇ ਕੇਂਦਰ ਦੀ ਮੋਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਆ ਕਿ ਇਹੋ ਜਿਹੇ ਜਿਹੜੇ ਕਾਲੇ ਕਾਨੂੰਨ ਆ, ਲੋਕ ਵਿਰੋਧੀ ਕਾਨੂੰਨ ਆ, ਇਹਨਾਂ ਨੂੰ ਲਾਗੂ ਨਾ ਕੀਤਾ ਜਾਵੇ। ਜੇ ਮੋਦੀ ਸਰਕਾਰ ਨੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਅੱਜ ਦਾ ਅਸੀਂ ਇਕੱਠ ਕਰਕੇ ਚੇਤਾਵਨੀ ਦਿੱਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਿੱਲੀ ਮੋਰਚੇ ਤੋਂ ਵੀ ਵੱਡਾ ਮੋਰਚਾ ਅਸੀਂ ਲਾ ਕੇ ਇਹਨਾਂ ਕਾਨੂੰਨਾਂ ਨੂੰ ਵਾਪਸ ਕਰਾ ਕੇ ਹਟਾਂਗੇ।
ਇਹਦੇ 'ਚ ਜੋ ਸਰਕਾਰਾਂ ਮਨ ਮਰਜ਼ੀ ਅੱਜ ਕਰ ਰਹੀਆਂ, ਉਹ ਆਪਣਾ ਲੁਟੇਰਿਆਂ ਨੂੰ ਬਹੁਤ ਜ਼ਿਆਦਾ ਅੱਗੇ ਲਿਆ ਰਹੀਆਂ, ਲੇਕਿਨ ਸਾਡੀ ਸੋਚ ਇਹ ਹੈ ਕਿ ਸਭ ਨੂੰ ਆਪਣੇ ਹੱਕ ਮਿਲਣੇ ਚਾਹੀਦੇ ਆ। ਹਿੰਦੁਸਤਾਨ ਦਾ ਕੋਈ ਵੀ ਨਾਗਰਿਕ ਹੈ, ਉਹ ਭੁੱਖਾ ਨਹੀਂ ਹੋਣਾ ਚਾਹੀਦਾ ਔਰ ਸਾਰਿਆਂ ਲਈ ਕਾਨੂੰਨ ਇੱਕ ਹੋਣਾ ਚਾਹੀਦਾ। ਲੇਕਿਨ ਇੱਥੇ ਮੋਦੀ ਸਾਹਿਬ ਨੇ ਰਜਵਾੜਿਆਂ ਨੂੰ ਅੱਗੇ ਲਿਆਂਦਾ ਹੋਇਆ, ਲੇਕਿਨ ਦੂਜੇ ਸਾਡੇ ਲੋਕ ਗਰੀਬੀ ਦੀ ਜੀਵਨ ਜਿਹੜਾ ਜਿਉ ਰਹੇ ਆ। ਇਹ ਸ਼ਾਈਨਿੰਗ ਇੰਡੀਆ ਦੱਸਦੇ ਆ, ਅੱਜ ਕਰੋੜਾਂ ਬੰਦੇ ਜਿਹੜੇ ਆ ਭੁੱਖ ਨੰਗ ਨਾਲ ਘੁਲ ਰਹੇ ਆ। ਸਾਡੀ ਗੁਜ਼ਾਰਿਸ਼ ਇਹ ਆ ਕਿ ਇਹ ਸਰਕਾਰ ਜਿਹੜੀ ਆ ਦੋ ਖਰੋੜੀਆਂ ਤੇ ਚੱਲ ਰਹੀ ਹੈ ਤੇ ਪਾਰਲੀਮੈਂਟ ਦੇ ਮੈਂਬਰਾਂ ਨੂੰ ਇਹ ਬੇਨਤੀ ਹੈ ਕਿ ਕਿਰਪਾ ਕਰਕੇ ਉਹ ਰੌਲਾ ਪਾਉਣ ਜਾ ਕੇ ਇਹਨਾਂ ਕਾਨੂੰਨਾਂ ਦੇ ਖਿਲਾਫ ਜਾ ਕੇ ਪਿੱਛੇ ਹੋਣ। ਸਾਡੀ ਸੋਚ ਇਹ ਹੈ ਕਿ ਠੱਗੀਆਂ ਨਾ ਠੋਰੇ ਹੋਣ, ਥੁੜਾਂ ਤੇ ਨਾ ਝੋਰੇ ਹੋਣ, ਹੱਕਾਂ ਦੀ ਆਵਾਜ਼ ਉਠਾਉਂਦੇ ਜੇਲ੍ਹਾਂ ਨੂੰ ਨਾ ਤੋਰੇ ਹੋਣ। ਮੁੱਕ ਜੇ ਮੋਰਕਾ ਇਹ ਜ਼ਬਰ ਤੇ ਦਰਿੰਦਗੀ, ਸੋਚਦੇ ਹਾਂ ਦੋਸਤੋ ਕੁਝ ਇਸ ਤਰ੍ਹਾਂ ਦੀ ਜ਼ਿੰਦਗੀ, ਇਸ ਤਰ੍ਹਾਂ ਦੀ ਜ਼ਿੰਦਗੀ। ਸੋ ਸਾਥੀਓ, ਇਹ ਇਕੱਠ ਤੁਸੀਂ ਵਿਖਾ ਕੇ ਇਹ ਕਿਹੜਾ ਸਬੂਤ ਦਿੱਤਾ, ਇਹ ਪਾਰਲੀਮੈਂਟ ਤੇ ਮੋਦੀ ਤੱਕ ਆਵਾਜ਼ ਜਾਣੀ ਚਾਹੀਦੀ ਹੈ, ਤਾਂ ਇਹਨਾਂ ਨੂੰ ਪਤਾ ਲੱਗੂਗਾ। ਸੋ ਇਹਦੇ ਨਾਲ ਹੀ ਆਪਣੇ ਸ਼ਬਦ ਜਿਹੜੇ ਮੈਂ ਖਤਮ ਕਰਦਾ। ਮਿਹਰਬਾਨੀ, thank you.
ਦੇਖੋ ਜੀ, ਅਸੀਂ ਨੇ ਪੈਰਾ ਮਿਲਟਰੀ ਵੈਲਫੇਅਰ ਐਸੋਸੀਏਸ਼ਨ, ਜੋ ਸਾਡੇ ਐਕਸਮੈਨ ਸਾਬਕਾ ਫੌਜੀਆਂ ਦੀ ਜਥੇਬੰਦੀ ਹੈ, ਮੈਂ ਉਹਦਾ ਜ਼ਿਲ੍ਹੇ ਦਾ ਆਗੂ ਹਾਂ ਤੇ ਸੁਖਦੇਵ ਸਿੰਘ ਡੋਡ ਸਾਡੇ ਪ੍ਰੈਸ ਸਕੱਤਰ ਹੈ, ਇਹ ਸਾਡੇ ਮੀਤ ਪ੍ਰਧਾਨ ਹੈ ਡੋਡਾ ਤੋਂ। ਅਸੀਂ ਇਸ ਮੋਰਚੇ ਵਿੱਚ ਪਹੁੰਚੇ ਹਾਂ ਕਿ ਜੋ ਸਰਕਾਰ ਦੀਆਂ ਇਹ ਨੀਤੀਆਂ ਦਿਨੋਂ ਦਿਨ ਆ ਰਹੀਆਂ, ਜਿੱਦਾਂ ਇਹਦੇ ਵਿੱਚ ਮੇਨ ਹੁਣ ਜਿਹੜੇ ਮੁੱਦੇ ਆ, ਸਭ ਤੋਂ ਪਹਿਲਾ ਮੁੱਦਾ ਆਪਣਾ ਇਹ ਬਿਜਲੀ ਸੋਧ ਬਿੱਲ ਵਾਲਾ, ਉਸ ਤੋਂ ਬਾਅਦ ਆਪਣਾ ਇਹਦੇ ਵਿੱਚ ਹੈ ਇਹ ਜੋ ਨਰੇਗਾ ਵਾਲਾ। ਜਿੱਦਾਂ ਕਿ ਬਿਜਲੀ ਸੋਧ ਬਿੱਲ ਹੈ ਵੀ ਇੱਕ ਪਾਸੇ ਸਰਕਾਰ ਕਹਿੰਦੀ ਤੁਹਾਨੂੰ ਅਸੀਂ ਬਿਜਲੀ ਫ੍ਰੀ ਦੇਵਾਂਗੇ, ਇੱਕ ਪਾਸੇ ਪ੍ਰਾਈਵੇਟੇਸ਼ਨ ਕਰਕੇ ਇਹਨਾਂ ਜਿਹੜੇ ਬਾਦਲ ਸਰਕਾਰ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਰਹੀਆਂ, ਇਹਨਾਂ ਨੇ ਪ੍ਰਾਈਵੇਟੇਸ਼ਨ ਕਰਕੇ ਇਹਨਾਂ ਜਿਹੜੇ ਆਪਦੇ ਆ ਉਹ ਬਿਜਲੀ ਘਰ ਲਾਏ ਹੋਏ, ਤੁਸੀਂ ਜਾ ਕੇ ਦੇਖੋ ਬਠਿੰਡੇ ਤੋਂ ਅੱਗੇ ਟੱਪ ਕੇ ਉਹ ਬਹੁਤ ਸਾਰੇ ਇਹਨਾਂ ਦੇ ਆ। ਉਹ ਫਿਰ ਕੀ ਦੂਸਰੀ ਗੱਲ ਹੈ, ਜਿਹਦੇ ਨਾਲ ਹੁਣ ਸਾਡੇ ਕੋਲੇ ਮੀਟਰ ਲੱਗਿਆ ਹੋਇਆ, ਚਲੋ ਸਾਡਾ ਬਿੱਲ ਲੇਟ ਹੋ ਜਾਂਦਾ, ਕਈ ਵਾਰੀ ਆਪਾਂ ਮਹੀਨਾ ਨਹੀਂ ਭਰਦੇ ਤਾਂ ਉਹ ਚੱਲੀ ਜਾਂਦਾ ਨਾ, ਹਾਲਾਂਕਿ ਉਹਦਾ ਰੇਟ ਮਹਿੰਗਾ ਉਹ ਚੱਲੀ ਜਾਂਦਾ। ਪਰ ਹੁਣ ਜਿਹੜੇ ਨਵੇਂ ਮੀਟਰ ਲੈ ਕੇ ਰਹੇ, ਚਿੱਪ ਵਾਲੇ ਮੀਟਰ, ਉਹ ਤਾਂ ਮੋਬਾਈਲ ਵਾਲੀ ਗੱਲ ਹੈ ਵੀ ਮੋਬਾਈਲ ਆਪਾਂ ਰੀਚਾਰਜ ਕਰਦੇ ਆ, ਜਦੋਂ ਮੌਕੇ ਤੇ ਆਪਣੀ ਗੱਲ ਚੱਲ ਰਹਿ ਜਾਂਦੀ ਹੈ। ਹੋ ਸਕਦਾ ਸਾਡੇ ਘਰ ਕੋਈ ਬਿਮਾਰ ਪਿਆ ਹੋਵੇ, ਸਾਡੇ ਰੋਟੀ ਖਾਂਦੇ ਹੋ, ਕੋਈ ਬੱਚੇ ਦੀ ਪੜ੍ਹਾਈ ਦਾ ਟਾਈਮ, ਉਦੋਂ ਸਾਡਾ ਰੀਚਾਰਜ ਮੁੱਕ ਗਿਆ ਸਾਹਿਬ, ਸਾਡੀ ਬਿਜਲੀ ਬੰਦ ਹੋ ਗਈ, ਸਾਡੀ ਲਾਈਟ ਬੰਦ ਹੋ ਗਈ, ਅਸੀਂ ਹਨੇਰੇ 'ਚ ਹੋ ਗਏ। ਜਿਹੜੀ ਬਿਜਲੀ ਹੈ ਇਹ ਇੱਕ ਚਾਨਣ ਹੈ, ਚਾਨਣ ਹੋਣਾ ਚਾਹੀਦਾ ਮਜ਼ਦੂਰਾਂ, ਕਿਸਾਨਾਂ, ਲੋਕਾਂ ਦੇ ਘਰਾਂ ਵਿੱਚ। ਇਹ ਕੋਈ ਜੇ ਸਰਕਾਰ ਤੁਲੀ ਹੋਈ ਹੈ ਪੈਸੇ ਕਮਾਉਣ ਵਾਲੀ ਚੀਜ਼ ਨਹੀਂ ਹੈ ਵੀ ਉਹਦੇ ਪੈਸੇ ਕਮਾਇਆ ਜਾਵੇ। ਇਹ ਸੀਗੀ ਵੀ ਜਿਹੜਾ ਆਮ ਖਪਤਕਾਰ ਲੋਕ ਹੈ ਉਹਨਾਂ ਨੂੰ ਬਿਜਲੀ ਸਸਤੀ ਦੇਣੀ ਹੈ। ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਜਿਹੜੇ ਬਿਜਲੀ ਦੇ ਉੱਤੇ ਫੈਕਟਰੀਆਂ ਤੋਂ ਕੰਮ ਚਲਾ ਕੇ ਆਪਦਾ ਬਿਜ਼ਨਸ ਕਰਦੇ ਆ ਉਹਨਾਂ ਨੂੰ ਮਹਿੰਗੀ ਦੇਣੀ ਹੈ। ਇਹਨਾਂ ਨੂੰ ਸਾਰਾ ਕੁਝ ਚੱਕ ਕੇ ਉਹ ਇੱਕੋ ਤੱਕ ਲਾਗੂ ਕਰ ਰਹੇ ਆ ਕਿ ਜਿਹੜੇ ਆਮ ਬੰਦੇ ਦੀ ਪਹੁੰਚ ਤੋਂ ਬਿਜਲੀ ਫਿਰ ਬਾਹਰ ਹੋ ਜਾਣੀ ਹੈ। ਇਸੇ ਕਰਕੇ ਅਸੀਂ ਇਹਦੀ ਬਾਹਰ ਪੂਰੇ ਜ਼ੋਰ ਤੁਹਾਡੇ ਬੈਲੇਜ ਵਾਲੇ ਇਹਦੀ ਵਿਰੋਧਤਾ ਕਰਦੇ ਆ, ਇਹ ਬਿੱਲ ਰੱਦ ਹੋਣਾ ਚਾਹੀਦਾ। ਅਗਲੀ ਗੱਲ ਵੀ ਜਿੱਦਾਂ ਹੁਣ ਇਹਨਾਂ ਨੇ ਨਰੇਗੇ ਦਾ ਨਾਂ, ਪਹਿਲਾਂ ਨਰੇਗਾ ਸੀਗਾ ਨੈਸ਼ਨਲ ਰੂਰਲ ਗਾਰੰਟੀ ਐਕਟ, ਕੌਮੀ ਪੇਂਡੂ ਰੁਜ਼ਗਾਰ ਗਾਰੰਟੀ ਯੋਜਨਾ, ਉਸ ਤੋਂ ਬਾਅਦ ਇਹਨਾਂ ਮਨਰੇਗਾ ਬਣਾਤਾ, ਉਹ ਮਹਾਤਮਾ ਗਾਂਧੀ ਮੂਡ ਜੋੜ ਲਿਆ। ਹੁਣ ਇਹਨਾਂ ਨੇ ਰਾਮ ਜੀ ਰਾਮ ਜੀ ਕਰਕੇ ਉਹਨੂੰ ਲਿਆਂਦਾ। ਉਹਦੇ ਵਿੱਚ ਕੀ ਕਰਦਾ, ਇੱਕ ਪਾਸੇ ਕਹਿੰਦੇ ਤੁਹਾਨੂੰ ਅਸੀਂ ਪੱਚੀ ਦਿਨ ਦਾ ਕੰਮ ਵਧਾਤਾ, ਇੱਕ ਪਾਸੇ ਕੀ ਕਹਿੰਦੇ ਆ ਵੀ ਤੁਸੀਂ ਦੋ ਮਹੀਨੇ ਸਾਲ ਦੇ ਵਿੱਚ ਤਾਂ ਤੁਸੀਂ ਕੰਮ ਨਹੀਂ ਮੰਗ ਸਕਦੇ, ਸੱਠ ਦਿਨ ਅਸੀਂ ਕੰਮ ਮੰਗ ਨਹੀਂ ਸਕਦੇ ਜਦੋਂ ਖੇਤਾਂ ਦੇ ਵਿੱਚ ਕੰਮ ਹੈ। ਪਰ ਖੇਤਾਂ ਵਿੱਚ ਆਪਾਂ ਕਿੰਨੇ ਕੁ ਬੰਦੇ ਕੰਮ ਕਰਦੇ ਆ? ਅੱਜ ਆਪਾਂ ਮੰਡੀਆਂ ਵਿੱਚ ਕਿੰਨੇ ਕੁ ਬੰਦੇ ਕੰਮ ਕਰਦੇ ਆ? ਜਿਹੜਾ ਨਰੇਗਾ ਸਕੀਮ ਲੈ ਕੇ ਆਂਦੀ ਸੀ ਉਹ ਤੁਹਾਨੂੰ ਪਤਾ ਵੀ ਜਿਵੇਂ ਕਾਨੂੰਨ ਬਣਿਆ ਉਹ ਤਾਂ ਕਮਿਊਨਿਸਟਾਂ ਦਾ ਰੋਲ ਸੀਗਾ ਇਹਦੇ ਵਿੱਚ ਵੀ ਤਾਂ ਕਿ ਲੋਕਾਂ ਨੂੰ ਰੁਜ਼ਗਾਰ ਦੇ ਸਕੇ, ਖਾਸ ਕਰਕੇ ਉਹਨਾਂ ਨੂੰ ਜਿਹੜੇ ਬੰਦੇ ਮਿਹਨਤ ਮਜ਼ਦੂਰੀ ਤੋਂ ਵਾਂਝੇ ਰਹਿ ਜਾਂਦੇ ਆ। ਜਿਵੇਂ ਆਪਾਂ ਨੂੰ ਪਤਾ ਵੀ ਜੇ ਆਪਾਂ ਬੰਦਾ ਲੈ ਕੇ ਜਾਂਦੇ ਤਾਂ ਆਪਾਂ ਉਹੀ ਲੈ ਕੇ ਜਾਵਾਂ ਜਿਹੜਾ ਆਪਣੇ ਕੰਮ ਕਰ ਸਕੇ। ਆਪਾਂ ਜੇ ਉਹਨੂੰ ਪੰਜ ਸੌ ਰੁਪਏ ਦਿਹਾੜੀ ਦੇ, ਸੱਤ ਸੌ ਰੁਪਏ ਦੇਣੇ ਤਾਂ ਪੂਰਾ ਪੂਰਾ ਮੁੱਲ ਵੀ ਉਹਦਾ ਅਦਾ ਕਰਦੇ ਆਪਾਂ। ਇਸੇ ਕਰਕੇ ਇਹ ਸੀ ਉਹਨਾਂ ਲੋਕਾਂ ਵਾਸਤੇ ਵੀ ਜਿਨ੍ਹਾਂ ਕੋਲੇ ਕੁਝ ਨਹੀਂ ਹੈ। ਅੱਜ ਇੰਨਾ ਬੁਰਾ ਹਾਲ ਹੈ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਕਿ ਬਿਰਧ ਆਸ਼ਰਮ ਖੁੱਲੇ ਪਏ, ਜਿਨ੍ਹਾਂ ਦੇ ਬੱਚੇ ਮੁਲਾਜ਼ਮ ਹੈ, ਵੱਡੀਆਂ ਵੱਡੀਆਂ ਡਿਗਰੀਆਂ ਦੇ ਵਿੱਚ ਉਹ ਵੀ ਬਿਰਧ ਆਸ਼ਰਮ ਬੈਠੇ ਆ, ਤੇ ਜਿਹੜੇ ਮਜ਼ਦੂਰਾਂ ਦੇ ਮਾਂ ਪਿਓ ਆ, ਮਿਹਨਤਕਸ਼ ਲੋਕ ਹੈ, ਨਰੇਗਾ ਦੇ ਵਿੱਚ ਬੀਬੀਆਂ ਜਾਂਦੀਆਂ, ਬਜ਼ੁਰਗ ਜਾਂਦੇ ਆ, ਤੇ ਉਹਨਾਂ ਨੂੰ ਕੌਣ ਸੰਭਾਲੂਗਾ, ਉਹ ਰੋਟੀ ਕਿੱਥੋਂ ਖਾਣਗੇ? ਸੋ ਇਹ ਇੱਕ ਰੋਟੀ ਦਾ ਜਰਗਾ ਸੀਗਾ, ਮਿਹਨਤਕਸ਼ ਲੋਕਾਂ ਨੂੰ ਰੋਟੀ ਦੇਣਾ ਸੀਗਾ, ਪਰ ਇਹਨਾਂ ਨੇ ਉਹਦੇ ਉੱਤੇ ਕੁਹਾੜਾ ਚਲਾ ਕੇ ਹੌਲੀ ਹੌਲੀ ਉਹਨੂੰ ਬੰਦ ਕਰ ਰਹੇ ਆ। ਇਹ ਬੰਦ ਕਰ ਕਿਉਂ ਰਹੇ ਆ? ਇਹ ਇੱਕ ਵੱਡੀ ਇਹਦੇ ਪਿੱਛੇ ਸਾਜ਼ਿਸ਼ ਹੈ ਕਿ ਜੇ ਤਾਂ ਆਪਾਂ ਹੁਣ ਸਿੱਧਾ ਕਾਨੂੰਨ ਬੰਦ ਕਰਦੇ ਆ ਤਾਂ ਬਹੁਤ ਵੱਡੇ ਵਿਰੋਧ ਹੋ ਜਾਂਦੇ। ਉਹ ਇੱਕ ਤਰ੍ਹਾਂ ਨਾਲ ਸਾਨੂੰ ਲੋਲੀਪੋਪ ਦੇ ਕੇ ਸਾਨੂੰ ਉਹ ਰਿਆ ਕੇ ਵੀ ਅਸੀਂ ਇਹਦੇ ਸੋਧ ਕਰਾਂਗੇ, ਉਹ ਕਰਾਂਗੇ, ਇਹਦੇ ਸੋਧ ਕਰ ਕਰਕੇ ਹੌਲੀ ਹੌਲੀ ਉਹ ਇਸ ਤਰ੍ਹਾਂ ਕਰਦੇ ਵੀ ਕਾਨੂੰਨ ਨੂੰ ਬੰਦ ਕਰ ਦਿਓ, ਰੱਦ ਨਾ ਕਰੋ, ਉਹਨੂੰ ਬੰਦ ਕਰ ਦਿਓ ਕਿ ਲੋਕ ਕੰਮ ਮੰਗਣ, ਉਹਨਾਂ ਨੂੰ ਕੰਮ ਮਿਲਿਆ। ਉਹਨਾਂ ਕਹਿੰਦਾ ਵੀ ਅਸੀਂ ਕੰਮ ਨਹੀਂ, ਪਹਿਲਾਂ ਸੀਗਾ ਆਪਾਂ ਅਰਜ਼ੀ ਦੇਣੀ ਸੀਗੀ, ਆਪਾਂ ਚੌਦਾਂ ਦਾ ਮਾਸਟਰ ਰੋਲ ਜਾਰੀ ਕਰਾ ਲੈਂਦੇ ਸੀਗੇ ਤੇ ਉਹ ਤੋਂ ਬਾਅਦ ਚੌਦਾਂ ਦਿਨਾਂ ਵਿੱਚ ਵਿੱਚ ਉਹਨਾਂ ਆਪਾਂ ਕੰਮ ਦੇਣਾ। ਹੁਣ ਉਹ ਕਹਿੰਦੇ ਸੀ ਉਹਨੂੰ ਕੰਮ ਦੇਵਾਂਗੇ ਜਿਹਨੂੰ ਉੱਪਰ ਐਡਜਸਟ ਹੋ ਕੇ ਆਊਗੀ। ਜਦੋਂ ਹੁਣ ਇਹ ਨਰੇਗਾ ਬੰਦ ਹੁੰਦਾ ਤੇ ਕਿੱਡੀ ਪੱਧਰ ਤੇ ਪਿੰਡ ਦੇ ਵਿੱਚ ਬੇਰੁਜ਼ਗਾਰੀ ਹੋ ਜੂਗੀ। ਮੈਂ ਪਹਿਲਾਂ ਗੱਲ ਕਹਿੰਦੀ ਕਿ ਮਸ਼ੀਨੀਕਰਨ ਹੋ ਗਿਆ, ਅੱਜ ਜਿਹੜਾ ਪਿੰਡਾਂ ਦੇ ਵਿੱਚ ਜਿਹੜੇ ਖੇਤਾਂ ਦੇ ਵਿੱਚ ਕੰਮ ਹੈ, ਆਪਾਂ ਸਿਰਫ ਲੋਕ ਖੇਤਾਂ ਨਾਲ ਜੁੜੇ ਹੋਏ ਲੋਕ ਹੈ, ਅੱਸੀ ਪਰਸੈਂਟ ਹੈ ਜਿਹੜੇ ਖੇਤਾਂ ਨਾਲ ਜੁੜਿਆ ਤੇ ਮੁਸ਼ਕਲ ਨਾਲ ਵੀਹ ਦਿਨ ਕੰਮ ਹੁੰਦਾ, ਸਾਲ ਦੇ ਵਿੱਚ ਚਾਲੀ ਦਿਨ ਕੰਮ ਹੈ, ਤੇ ਤਿੰਨ ਸੌ ਪੈਂਹਠ ਦਿਨ ਲੋਕੀ ਕੀ ਖਾਣਗੇ, ਲੋਕ ਕਿੱਧਰ ਜਾਣਗੇ? ਇਹ ਕੀ ਕਰ ਰਹੇ ਆ ਵੀ ਸਾਰਾ ਕੁਛ ਜਿੱਦਾਂ ਹੁਣ ਪਿੱਛੇ ਸੀਏ ਬਿੱਲ ਲੈ ਗਏ ਸੀਗੇ, ਆਪਾਂ ਉਹਦੇ ਵਿਰੋਧਤਾ ਕੀਤੀ, ਹੋਰ ਬਿੱਲ ਲੈ ਗਏ, ਉਹਦੇ ਵਿੱਚ ਕੀ ਸੀਗਾ ਵੀ ਤੁਸੀਂ ਸੰਨ ਸੰਤਾਲੀ ਤੋਂ ਪਹਿਲਾਂ ਆਪਣੀ ਨਾਗਰਿਕਤਾ ਸਿੱਧ ਕਰੋ ਵੀ ਤੁਸੀਂ ਇੱਥੇ ਵਸਨੀਕ ਹੈ। ਆਧਾਰ ਕਾਰਡ ਨੂੰ ਕਹਿੰਦੇ ਅਸੀਂ ਮੰਨਦੇ ਨਹੀਂ, ਕੋਈ ਬਣਾ ਸਕਦਾ, ਪਾਸਪੋਰਟ ਨੂੰ ਕਹਿੰਦੇ ਅਸੀਂ ਨਹੀਂ ਮੰਨਦੇ, ਜ਼ਮੀਨ ਨੂੰ ਅਸੀਂ ਨਹੀਂ ਮੰਨਦੇ, ਫਿਰ ਆਪਾਂ ਕਿਵੇਂ ਸਿੱਧ ਕਰਾਂਗੇ? ਉਹ ਕਿਉਂ ਕਰਦੇ ਆ ਸਾਰਾ ਕੁਝ? ਉਹ ਕਰਦੇ ਅਸਾਮ ਚ ਉਹਨੇ ਕਰਦੇ ਨਾ, ਉਹਨਾਂ ਨੇ ਕੈਂਪ ਬਣਾ ਤੇ ਉਹ ਕਹਿੰਦੇ ਕੈਂਪਾਂ ਦੇ ਵਿੱਚ ਰਹੋ, ਨਾ ਤਾਂ ਤੁਹਾਡੇ ਕੋਲੇ ਵੋਟ ਦਾ ਅਧਿਕਾਰ ਰਵੇ, ਨਾ ਤੁਹਾਡੇ ਕੋਲੇ ਕੰਮ ਮੰਗਣ ਦਾ ਅਧਿਕਾਰ ਰਵੇ। ਹੁਣ ਪਿੱਛੇ ਮੈਂ ਇੱਕ ਦੇਖ ਰਿਹਾ, ਤੁਸੀਂ ਦੇਖ ਰਹੇ ਸੀ, ਮੈਨੂੰ ਪਤਾ ਕੌਣ ਜਥੇਬੰਦੀ ਸੀਗੀ, ਉਹ ਕਹਿ ਰਹੇ ਸੀ ਵੀ ਰਾਸ਼ਟਰ ਹਿੰਦੂ ਘੋਸ਼ਿਤ ਕਰ ਦੇਣਾ ਚਾਹੀਦਾ, ਹਿੰਦੂਆਂ ਦੇ ਬਗੈਰ ਕਿਸੇ ਨੂੰ ਵੋਟ ਦਾ ਹੱਕ ਨਾ ਹੋਵੇ। ਹੁਣ ਜੇ ਹਿੰਦੁਸਤਾਨ ਹੈ, ਨਾ ਤਾਂ ਹਿੰਦੂਆਂ ਦਾ, ਨਾ ਹੀ ਮੁਸਲਮਾਨਾਂ ਦਾ, ਨਾ ਸਿੱਖਾਂ ਦਾ, ਨਾ ਹੀ ਈਸਾਈਆਂ ਦਾ, ਇਹਦਾ ਹਰ ਇੱਕ ਹਿੰਦੁਸਤਾਨ ਦਾ ਜਿਹੜਾ ਇੱਥੇ ਦਾ ਵਸਨੀਕ ਆ, ਵਰਿੰਦਾ, ਹਰ ਇੱਕ ਬੰਦੇ ਨੇ ਇਹਦੀ ਯੋਗਦਾਨ ਪਾਇਆ। ਅੰਗਰੇਜ਼ੀ ਦੇ ਵਿੱਚ ਉਹਨਾਂ ਨੇ ਆਜ਼ਾਦੀ ਦੇ ਵਿੱਚ ਆਪਦਾ ਵੱਡਾ ਉਹਨਾਂ ਯੋਗਦਾਨ ਰਿਹਾ, ਉਹਨਾਂ ਨੇ ਆਜ਼ਾਦੀ ਲੈ ਕੇ ਦਿੱਤੀ ਹੈ। ਤੇ ਫਿਰ ਆਪਾਂ ਇੱਕ ਧਰਮ ਦੇ ਵਿੱਚ ਕਿਵੇਂ ਬਣਾ ਸਕਦੇ ਹਾਂ? ਇੱਥੇ ਬਹੁਤ ਧਰਮ ਹੈ, ਬਹੁਤ ਜਾਤਾਂ ਹੈ, ਬਹੁਤ ਰੰਗ ਹੈ, ਬਹੁਤ ਹਥਿਆਰ ਹੈ, ਇਹ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪਊਗਾ। ਦੂਸਰੀ ਗੱਲ ਹੁਣ ਕੀ ਹੈ ਜੀ, ਏ ਆਈ ਦੀ ਅੱਜ ਕੱਲ੍ਹ ਬੜਾ ਜ਼ੋਰ ਹੈ ਨਾ, ਆਪਾਂ ਸਾਰੇ ਦੇਖਦੇ ਆ ਆਰਟੀਫਿਸ਼ਲ ਇੰਟੈਲੀਜੈਂਟ, ਉਹਦੇ ਨਾਲ ਇਹਨਾਂ ਨੇ ਇੰਨਾ ਕੁਝ ਪੈਦਾ ਕਰ ਲਿਆ ਕਿ ਆਹ ਕੈਨੇਡਾ ਦੇ ਵਿੱਚ, ਅਮਰੀਕਾ ਵਿੱਚ, ਯੂਰਪ ਦੇ ਵਿੱਚ ਜਾ ਕੇ ਦੇਖੋ, ਉਹਨਾਂ ਨੇ ਹਵਾ ਦੇ ਵਿੱਚੋਂ ਮੀਟ ਪੈਦਾ ਕਰ ਲਿਆ, ਹਵਾ ਵਿੱਚ ਦੁੱਧ ਪੈਦਾ ਕਰ ਲਿਆ, ਹਵਾ ਦੇ ਵਿੱਚੋਂ ਲੋਕ ਅਨਾਜ ਪੈਦਾ ਕਰ ਰਹੇ ਆ। ਉਹ ਫਿਰ ਕਹਿੰਦੇ ਵੀ ਇਹਨਾਂ ਸਾਨੂੰ ਲੋੜ ਹੀ ਰਹੇ। ਕਿਸਾਨ ਫਿਰ ਜੇ ਮੁਨਕਰ ਵੀ ਹੁੰਦੇ ਆ ਨਾ ਵੀ ਇਸ ਤੇ ਅਨਾਜ ਪੈਦਾ ਕਰਕੇ ਸਾਨੂੰ ਇਹ ਰੇਟ ਚਾਹੀਦਾ, ਉਹਨੂੰ ਰੇਟ ਮੰਗੇ ਜੋਗਾ ਕਹਿੰਦੇ ਛੱਡੋ ਹੀ ਨਾ। ਹੁਣ ਉਹ ਲੋਕ ਉੱਥੇ ਪਿੱਟਦੇ ਆ, ਉੱਥੇ ਧਰਨੇ ਮੁਜ਼ਾਹਰੇ ਹੋ ਰਹੇ, ਜੋ ਪੋਲਟਰੀ ਫਾਰਮ ਖੋਲੇ ਬੈਠੇ ਆ, ਉਹਨਾਂ ਦਾ ਜਿਹੜਾ ਉੱਥੋਂ ਪ੍ਰੋਡਕਟ ਆ ਉਹ ਵਿਕ ਨਹੀਂ ਰਿਹਾ, ਆਂਡੇ ਉਹਨਾਂ ਦੇ ਵਿਕ ਨਹੀਂ ਰਹੇ। ਇਹ ਸਾਰਾ ਕੁਛ ਨਾ ਇੱਕ ਬੜਾ ਵੱਡਾ ਹਮਲਾ ਹੈ, ਖਾਸ ਕਰਕੇ ਇਹ ਜਿਹੜਾ ਕਾਰਪੋਰੇਟ ਘਰਾਣਾ। ਅੱਜ ਜਦੋਂ ਤੋਂ ਮੋਦੀ ਆਇਆ ਆਪਣੇ ਹਿੰਦੁਸਤਾਨ ਦੇ ਵਿੱਚ ਤੇ ਟਰੰਪ ਅਮਰੀਕਾ ਦੇ ਵਿੱਚ, ਟਰੰਪ ਇੱਕ ਐਸਾ ਗੁੰਡਾਗਰਦੀ ਦੇਸ਼ ਹੈ ਅਮਰੀਕਾ, ਜਿਹਨੇ ਸਾਰੇ ਵਰਲਡ ਦੇ ਵਿੱਚ ਗੁੰਡਾਗਰਦੀ ਫੈਲਾਈ ਹੈ। ਤੁਸੀਂ ਇੱਕ ਚੁਣੇ ਰਾਸ਼ਟਰਪਤੀ ਚੁੱਕ ਲਿਆਉਂਦੇ ਹੋ, ਕਾਹਦੇ ਵਾਸਤੇ? ਕਿ ਉਹਦੇ ਜਿਹੜੇ ਕੁਦਰਤੀ ਸਾਧਨ ਆ ਉਹਨਾਂ ਤੇ ਕਬਜ਼ਾ ਕਰਨ ਦੀ ਖਾਤਰ। ਫਿਰ ਤੁਸੀਂ ਕਹਿੰਦੇ ਆ ਵੀ ਜੇ ਤਾਂ ਸਾਡੇ ਸਿੱਧੇ ਹੋ ਕੇ ਆ ਜਾਓ, ਨਹੀਂ ਤੁਹਾਨੂੰ ਕੁੱਟ ਕੇ ਲੈ ਲਾਂਗੇ। ਹੁਣ ਉਹ ਗ੍ਰੀਨਲੈਂਡ ਹੈ, ਉਹ ਤੇ ਉਹਨਾਂ ਦੀ ਅੱਖ ਹੈ, ਰੂਸ ਦਾ ਜਹਾਜ਼ ਉਹਨਾਂ ਨੇ ਘੇਰ ਲਿਆ। ਸੋ ਇਹ ਬਹੁਤ ਉਥਲ ਪੁਥਲ ਹੈ ਜਿਹੜੀ ਉਹ ਦੁਨੀਆ ਦੇ ਵਿੱਚ ਮੱਚੀ ਹੋਈ ਹੈ। ਜਿੰਨਾ ਚਿਰ ਅਸੀਂ ਮਿਹਨਤਕਸ਼ ਲੋਕ, ਚਾਹੇ ਕੈਨੇਡਾ ਹੋਣ, ਉਹ ਅਮਰੀਕਾ ਹੋਣ, ਉਹ ਫਰਾਂਸ ਵਿੱਚ ਹੋਣ, ਉਹ ਪੰਜਾਬ 'ਚ ਬੈਠੇ ਹੋਣ, ਉਹ ਹਿੰਦੁਸਤਾਨ ਵਿੱਚ ਬੈਠੇ, ਜਿੰਨਾ ਚਿਰ ਅਸੀਂ ਮਿਹਨਤਕਸ਼ ਸਤਾਸੀ ਪਰਸੈਂਟ ਲੋਕ ਮੁੱਠੀ ਭਰ ਲੋਕਾਂ ਦੇ ਨਾਲ ਟੱਕਰ ਲੈਂਦੇ, ਅਸੀਂ ਏਕਤਾ ਦੇ ਨਾਲ ਲੜਦੇ ਨਹੀਂ, ਓਨਾ ਚਿਰ ਸਾਡੇ ਸਾਡੇ ਬੰਦਿਆਂ ਦੀ, ਸਾਡੇ ਬੱਚਿਆਂ ਦੀ ਵੱਧ ਖਾਸੀ ਨਹੀਂ ਹੋਣੀ। ਸੋ ਮੈਂ ਤੁਹਾਡੇ ਚੈਨਲ ਜਰੀਏ ਇਹ ਅਪੀਲ ਕਰੂੰਗਾ ਕਿ ਜੋ ਮਿਹਨਤਕਸ਼ ਲੋਕ ਆ ਉਹਨਾਂ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਐਸੇ ਜਿਹੜੇ ਮਾਰੂ ਕਾਨੂੰਨ ਆ ਉਹਨਾਂ ਦਾ ਵਿਰੋਧ ਕਰਨਾ ਚਾਹੀਦਾ, ਆਪਣੀ ਰੋਜੀ ਰੋਟੀ ਆਪਣੇ ਪਰਿਵਾਰ ਨੂੰ ਬਚਾਉਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।
ਕਾਮਰੇਡ ਅਸ਼ਵਨੀ ਜੀ ਸਾਡੇ ਵਿਚਕਾਰ ਸ਼ਾਮਲ ਹੋਏ ਨੇ, ਬਹੁਤ ਬਹੁਤ ਧੰਨਵਾਦ ਆਪਣੇ ਸਾਥੀਆਂ ਸਮੇਤ। ਨਰੇਗਾ ਮਜ਼ਦੂਰਾਂ ਦਾ ਏਕਤਾ ਜਿੰਦਾ।
ਹੱਕ ਦੇ ਵਿੱਚ ਆਪਣੀ ਗੱਲ ਰੱਖਣ, ਕਿਉਂਕਿ ਜੇ ਕੋਈ ਲਾਈ ਖਾਊਗਾ ਤੇ ਇਹਨਾਂ ਤੇ ਪਰਚੇ ਕੀਤੇ ਜਾਂਦੇ ਆ। ਇਸ ਕਰਕੇ ਅਸੀਂ ਉਹਨਾਂ ਦੇ ਵੀ ਸਾਰਾ ਸੰਯੁਕਤ ਮੋਰਚੇ ਵੱਲੋਂ ਹੱਕ ਦੇ ਵਿੱਚ ਖੜੇ ਆ, ਉਹਨਾਂ ਦੇ ਪਰਚੇ ਰੱਦ ਕੀਤੇ ਜਾਣ। ਮਨਜ਼ੂਰ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪ੍ਰਾਈਵੇਟ ਦੇ ਸਾਰੇ ਕੰਮਾਂ ਬਾਰੇ ਤੁਸੀਂ ਚੰਗੀ ਤਰ੍ਹਾਂ ਭਾਈ ਭਾਗ ਜਾਣੂ ਆ ਕਿ ਪ੍ਰਾਈਵੇਟ ਸਿਸਟਮ ਫਿਰ ਕਿਸ ਤਰੀਕੇ ਨਾਲ ਚੱਲਦਾ। ਜਿਹੜੇ ਮੀਟਰ ਵੀ ਪਿੰਡਾਂ ਦੇ ਵਿੱਚ ਲਾਏ ਜਾ ਰਹੇ ਆ, ਜਿਹਨੂੰ ਜਥੇਬੰਦੀਆਂ ਪੁੱਟ ਕੇ ਜਮ੍ਹਾਂ ਕਰਾਉਣ ਵਾਲੇ ਪਾਸੇ ਵੀ ਆਈਆਂ ਹੋਈਆਂ, ਪਰ ਜਿੰਨਾ ਚਿਰ ਇਹ ਬਿੱਲ ਹੀ ਰੱਦ ਨਹੀਂ ਹੁੰਦਾ, ਮਹਿਕਮਾ ਪ੍ਰਾਈਵੇਟ ਹੋਣ ਤੋਂ ਨਹੀਂ ਬਚਦਾ, ਓਨਾ ਚਿਰ ਇਹ ਮਸਲਾ ਹੱਲ ਨਹੀਂ ਹੋਣਾ।